ਜਦੋਂ ਮਹਾਰਾਜ ਸ਼ਿਕਾਰ ਖੇਡਣ ਜਾਂਦੇ ਸਨ ਤੇ ਜਿਹੜੇ ਗਰੀਬ ਲੋਕ ਹੁੰਦੇ ਸੀ, ਆਪਣੇ ਘਰਾਂ ਦੇ ਦਰਵਾਜ਼ੇ ਖੋਲ੍ਹ ਦਿਆ ਕਰਦੇ। ਇੱਕ ਬੜਾ ਗਰੀਬ ਸੀ, ਉਹਨੇ ਆਪਣੇ ਘਰ ਦੀ ਛੱਤ ਹੀ ਪੱਟਤੀ। ਲੋਕ ਕਹਿੰਦੇ, ਤੂੰ ਪਾਗਲ ਹੋ ਗਿਆ ਵਾ, ਜੇ ਮੀਂਹ ਕਣੀ ਆ ਗਿਆ ਕੀ ਕਰੇਂਗਾ? ਛੱਤ ਹੀ ਪੱਟਤੀ ਆਪਦੇ ਘਰ ਦੀ। ਛੱਤ ਤਾਂ ਇੱਕ ਆਸਰਾ ਹੁੰਦਾ ਹੈ ਬੰਦੇ ਦਾ, ਤੇ ਤੂੰ ਆਪਦੀ ਛੱਤ ਹੀ ਪੱਟ ਦਿੱਤੀ ਹੈ। ਉਹ ਕਹਿੰਦਾ, ਮੈਂ ਲੋਕਾਂ ਨੂੰ ਸੁਣਦੇ ਸੁਣਿਆ ਸੀ, ਲੋਕ ਨਾ ਗੱਲਾਂ ਕਰਦੇ ਸਨ ਕਿ ਗੁਰੂ ਕਲਗੀਧਰ ਸਾਹਿਬ ਜੀ ਇੱਥੋਂ ਲੰਘਦੇ ਨੇ ਸ੍ਰੀ ਅਨੰਦਪੁਰ ਦੀਆਂ ਗਲੀਆਂ ਦੇ ਵਿੱਚੋਂ, ਮਹੱਲਿਆਂ ਦੇ ਵਿੱਚੋਂ, ਤੇ ਗੁਰੂ ਕਲਗੀਧਰ ਦਾ ਪੰਥ ਜਾਂਦਾ ਹੈ। ਮੈਂ ਸੁਣਿਆ ਸੀ ਲੋਕ ਬੂਹੇ ਖੋਲ੍ਹਦੇ ਨੇ ਕਿ ਕਲਗੀਧਰ ਦੀ ਨਿਗਾਹ ਪੈ ਜਾਵੇ, ਉੱਥੇ ਖਜ਼ਾਨੇ ਭਰ ਕੇ ਜਾਂਦੇ ਨੇ। ਤੇ ਮੈਂ ਤਾਂ ਗਰੀਬ ਹੀ ਬਹੁਤ ਜ਼ਿਆਦਾ ਵਾਂ, ਮੇਰੇ ਕੋਲੇ ਤਾਂ ਲੋਕਾਂ ਜਿੰਨੀ ਮਾਇਆ ਵੀ ਨਹੀਂ ਹੈਗੀ, ਨਾ ਤਾਂ ਮੇਰਾ ਬੂਹਾ ਵੀ ਨਿੱਕਾ ਜਿਹਾ ਵਾ, ਮੇਰਾ ਤਾਂ ਬੂਹਾ ਭੀੜਾ ਵਾ। ਮੈਂ ਨਜ਼ਰਾਂ ਜ਼ਿਆਦੀਆਂ ਲੈਣੀਆਂ ਚਾਹੁੰਦਾ ਵਾਂ, ਮੈਂ ਬਖਸ਼ਿਸ਼ਾਂ ਜ਼ਿਆਦੀਆਂ ਲੈਣਾ ਚਾਹੁੰਦਾ ਵਾਂ। ਇਸ ਕਰਕੇ ਮੈਂ ਆਪਣੇ ਘਰ ਦੀ ਛੱਤ ਹੀ ਪੱਟ ਦਿੱਤੀ ਕਿ ਕਲਗੀਧਰ ਸਾਹਿਬ ਨੇ ਲੰਘਣਾ ਏ ਤੇ ਮੈਂ ਬਖਸ਼ਿਸ਼ਾਂ ਜ਼ਿਆਦੀਆਂ ਲਵਾਂਗਾ। ਮੇਰੇ ਕਲਗੀਧਰ ਨੇ ਜੇ ਮੇਰੀ ਕੁੱਲੀ ਉੱਤੇ ਨਜ਼ਰ ਪਾ ਦਿੱਤੀ, ਮੈਂ ਵੀ ਬਾਦਸ਼ਾਹ ਬਣ ਜਾਵਾਂ। ਆਖੋ ਵਾਹਿਗੁਰੂ। ਇਹੋ ਜਿਹੀ ਭਾਵਨਾ ਸ੍ਰੀ ਅਨੰਦਪੁਰ ਸਾਹਿਬ ਦੇ ਗੁਰੂ ਕੀ ਸੰਗਤ ਰੱਖਿਆ ਕਰਦੀ ਸੀ ਮਹਾਰਾਜ ਉੱਤੇ।